ਵਿਧਾਇਕ ਰਾਣਾ ਦੀ ਮੰਡ 'ਚ ਚੜ੍ਹਤ ਬਰਕਰਾਰ।
ਜਦੋਂ ਵੀ ਹੜ੍ਹ ਆਉਂਦੇ ਸੀਗੇ, ਉਦੋਂ ਜਿਹੜੀ ਇਹ ਪਾਣੀ ਦੇ ਥੱਲੇ ਆ ਜਾਂਦੀ ਸੀ ਔਰ ਸਾਰਾ ਇਲਾਕਾ ਜਿਹੜਾ ਉਹ ਉਹ ਬਰਬਾਦ ਹੋ ਜਾਂਦਾ ਸੀਗਾ। ਨਵਾਂ ਬੰਨ ਵੱਜਾ ਹੈ ਕਰੀਬ ਛੇ ਕਿਲੋਮੀਟਰ ਔਰ ਤਿੰਨ ਤਿੰਨ ਕਿਲੋਮੀਟਰ ਦੋਨਾਂ ਸਾਈਡਾਂ ਤੇ, ਜਿਨ੍ਹਾਂ ਦੇ ਵਿੱਚ ਬੜਾ ਵੱਡਾ ਯੋਗਦਾਨ ਰਾਣਾ ਸਾਹਿਬ ਨੇ ਉਹ ਉਹਨੂੰ ਰਿਪੇਅਰ ਕਰਨ ਵਾਸਤੇ ਵੀ ਦਿੱਤਾ।
ਵੱਡੀ ਗਿਣਤੀ 'ਚ ਵਰਕਰਾਂ ਨਾਲ ਕੱਢਿਆ ਟਰੈਕਟਰ ਮਾਰਚ।
ਪਿਛਲੇ ਸਾਲ ਇਹ ਸਾਰੇ ਦਾ ਸਾਰਾ ਰਕਬਾ ਜਿਹੜਾ ਉਹ ਬਰਬਾਦ ਹੋ ਗਿਆ ਸੀ, ਇੱਕ ਵੀ ਦਾਣਾ ਜ਼ਿਮੀਂਦਾਰ ਦੇ ਪੱਲੇ ਨਹੀਂ ਸੀ ਪਿਆ।
ਸੰਗਤਾਂ ਨੇ ਐਡਵਾਂਸ ਬੰਨ ਬਣਾਉਣ ਲਈ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦਾ ਕੀਤਾ ਤਹਿ ਦਿਲੋਂ ਧੰਨਵਾਦ।
ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਅਮਰਦਾਸ ਜੀ ਦੀ ਕਿਰਪਾ ਦੇ ਨਾਲ ਤੇ ਇਲਾਕੇ ਦੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਇਹ ਛੇ ਕਿਲੋਮੀਟਰ ਦਾ ਬੰਨ੍ਹ ਬੰਨਿਆ ਗਿਆ। ਤਿੰਨ ਹਜ਼ਾਰ ਏਕੜ ਜ਼ਮੀਨ ਦਾ ਬਚਾਅ ਹੋ ਗਿਆ, ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਇਹਦੇ ਬਾਜੇ ਦੇ ਚੜ੍ਹਨ ਨਾਲ, ਪਾਣੀ ਚੜ੍ਹਨ ਨਾਲ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਨਾ ਹੋ ਸਕੇ।
ਸੁਲਤਾਨਪੁਰ ਲੋਧੀ ਦੇ ਦਰਿਆ ਬਿਆਸ ਦੇ ਨਾਲ ਲੱਗਦੇ ਇਲਾਕੇ ਹਰ ਸਾਲ ਦਰਿਆ ਬਿਆਸ ਦੀ ਚਪੇਟ 'ਚ ਆ ਜਾਂਦੇ ਨੇ, ਜਿਸ ਨਾਲ ਲੋਕਾਂ ਦਾ ਵੱਡਾ ਨੁਕਸਾਨ ਹੁੰਦਾ ਹੈ ਅਤੇ ਉਹਨਾਂ ਦੀਆਂ ਫਸਲਾਂ ਵੀ ਖਰਾਬ ਹੋ ਜਾਂਦੀਆਂ ਨੇ। ਇਸ ਮੌਕੇ ਲੋਕਾਂ ਦੀ ਸੁਵਿਧਾ ਨੂੰ ਮੁੱਖ ਰੱਖਦੇ ਹੋਇਆਂ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਿੰਡ ਬਾਜਾ ਦੇ ਨਜ਼ਦੀਕ ਦਰਿਆ ਬਿਆਸ ਦੇ ਨਾਲ ਲੱਗਦੇ ਪਿੰਡਾਂ 'ਚ ਛੇ ਕਿਲੋਮੀਟਰ ਦਾ ਇੱਕ ਨਵਾਂ ਸ਼੍ਰੀ ਗੁਰੂ ਅਮਰਦਾਸ ਐਡਵਾਂਸ ਬੰਨ ਬਣਾਇਆ। ਅੱਜ ਅਲੱਗ-ਅਲੱਗ ਪਿੰਡਾਂ ਦੀਆਂ ਸੰਗਤਾਂ ਵੱਲੋਂ ਵਿਧਾਇਕ ਰਾਣਾ ਗੁਰਜੀਤ ਸਿੰਘ ਅਤੇ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਦੇ ਧੰਨਵਾਦ ਲਈ ਪਹਿਲਾਂ ਵਿਸ਼ਾਲ ਟਰੈਕਟਰ ਮਾਰਚ ਕੱਢਿਆ ਤੇ ਬਾਅਦ ਵਿੱਚ ਸ਼੍ਰੀ ਸੁਖਮਨੀ ਸਾਹਿਬ ਪਾਠ ਦੇ ਭੋਗ ਪਾਏ ਗਏ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਇਆਂ ਵਿਧਾਇਕ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਤੋਂ।
ਹਾਂਜੀ ਸਰ, ਰਾਣਾ ਇੰਦਰ ਪ੍ਰਤਾਪ ਨੇ ਸੰਗਤਾਂ ਦੇ ਸਹਿਯੋਗ ਨਾਲ ਬੰਨ੍ਹ ਬਣਾਇਆ, ਕਿੰਨਾ ਫਾਇਦਾ ਹੋ ਗਿਆ?
ਸਰ, ਇਹ ਕਰੀਬ ਢਾਈ ਤੋਂ ਤਿੰਨ ਹਜ਼ਾਰ ਏਕੜ ਜਿਹੜਾ ਵਾ ਇਹ ਜ਼ਮੀਨ ਜਿਹੜੀ ਬਿਲਕੁਲ ਜਦੋਂ ਵੀ ਹੜ੍ਹ ਆਉਂਦੇ ਸੀਗੇ, ਉਦੋਂ ਜਿਹੜੀ ਇਹ ਪਾਣੀ ਦੇ ਥੱਲੇ ਆ ਜਾਂਦੀ ਸੀ ਔਰ ਸਾਰਾ ਇਲਾਕਾ ਜਿਹੜਾ ਉਹ ਉਹ ਬਰਬਾਦ ਹੋ ਜਾਂਦਾ ਸੀਗਾ। ਇਹ ਜਿਹੜਾ ਬੰਨ੍ਹ ਵਾ, ਇਹ ਜਿਹੜਾ ਨਵਾਂ ਬੰਨ ਵੱਜਾ ਹੈ ਕਰੀਬ ਛੇ ਕਿਲੋਮੀਟਰ ਔਰ ਤਿੰਨ ਤਿੰਨ ਕਿਲੋਮੀਟਰ ਦੋਨਾਂ ਸਾਈਡਾਂ ਤੇ, ਜਿਨ੍ਹਾਂ ਦੇ ਵਿੱਚ ਬੜਾ ਵੱਡਾ ਯੋਗਦਾਨ ਰਾਣਾ ਸਾਹਿਬ ਨੇ ਉਹ ਉਹਨੂੰ ਰਿਪੇਅਰ ਕਰਨ ਵਾਸਤੇ ਵੀ ਦਿੱਤਾ। ਇਹ ਜਿਹੜਾ ਛੇ ਕਿਲੋਮੀਟਰ ਬੰਨ੍ਹ ਆ, ਇਹ ਪੂਰੇ ਦਾ ਪੂਰਾ ਨਵਾਂ ਜਿਹੜਾ ਲੱਗਾ ਵਾ, ਇਹ ਆਣ ਕੇ ਕਟੜਾ ਐਕਸਪ੍ਰੈਸ ਨੂੰ ਜਿਹੜਾ ਜੁੜਿਆ ਵਾ।
ਸੋ ਇਹਦੇ ਨਾਲ ਜਿਹੜਾ ਵਾ ਢਾਈ ਤੋਂ ਤਿੰਨ ਹਜ਼ਾਰ ਏਕੜ ਜਿਹੜਾ ਵਾ ਉਹ ਫਸਲਾਂ ਜਿਹੜੀਆਂ ਇਸ ਵੇਲੇ ਪਿੱਛੇ ਨੂੰ ਤੁਸੀਂ ਦੇਖ ਸਕਦੇ ਹੋ ਫਸਲਾਂ ਦੇ ਰੰਗ, ਔਰ ਬਹੁਤ ਵੱਡਾ ਜਿਹੜਾ ਵਾ ਕੰਮ ਅੱਜ ਤੱਕ ਸ਼ਾਇਦ ਕਿਤੇ ਨਾ ਹੋਇਆ ਹੋਵੇ। ਸੋ ਇਹ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਸ਼ੁਕਰਾਨਾ ਦਿਵਸ ਰੱਖਿਆ ਗਿਆ ਵਾ ਗੁਰੂ ਮਹਾਰਾਜ ਦੀ ਦਾ, ਸੁਖਮਨੀ ਸਾਹਿਬ ਦੇ ਭੋਗ ਪੈਣਗੇ, ਔਰ ਇੱਥੇ ਇਲਾਕੇ ਦੇ ਸਾਰੇ ਕਿਸਾਨਾਂ ਨੇ ਅੱਜ, ਕਿਉਂਕਿ ਟਰੈਕਟਰਾਂ ਦੇ ਉੱਤੇ ਹੀ ਬਹੁਤ ਵਧੀਆ ਇੱਥੋਂ ਦੀ ਆ ਜਾ ਸਕਦੇ ਸੀਗੇ, ਔਰ ਇੱਥੇ ਆਏ ਆ ਸਾਰੇ। ਔਰ ਇੱਥੇ ਅੱਗੇ ਰਾਣਾ ਸਾਹਿਬ ਨੇ ਜਿਹੜਾ ਵਾ ਉਹ ਸਟੱਡ ਲਵਾਉਣ ਦੀ ਵੀ ਜਿਹੜੀ ਆ ਸਾਨੂੰ ਬਹੁਤ ਵਧੀਆ ਉਹਦੇ ਬਾਰੇ ਵੀ ਆਖਿਆ ਵੀ ਉਹ ਸਟੱਡ ਵੀ ਜਿਹੜੇ ਲਵਾ ਕੇ ਦੇਣਗੇ, ਕਿਉਂਕਿ ਅੱਗੇ ਵੀ ਉਹਨਾਂ ਨੇ ਦੋ ਸਟੱਡ ਲਵਾਤੇ ਆ, ਜਿਹਦੇ ਨਾਲ ਪਾਣੀ ਦੀ ਜਿਹੜੀ ਢਾਹ ਸੀਗੀ ਉਹ ਵੀ ਰੁਕ ਗਈ ਆ, ਔਰ ਅਗਾੜੀ ਵੀ ਹੁਣ ਜਿਹੜਾ ਵਾ ਉਹ ਅੱਗੇ ਵੀ ਕਰਨ ਜਾ ਰਿਹਾ। ਪਰਮਾਤਮਾ ਸ਼ੁਕਰ ਕਰੇ, ਇਹਨਾਂ ਨੂੰ ਤੰਦਰੁਸਤੀ ਬਖਸ਼ੇ।
ਕਿੰਨੇ ਪਿੰਡਾਂ ਨੂੰ ਫਾਇਦਾ ਹੋਵੇਗਾ ਇਹ?
ਇਹ ਇਹ ਨਹੀਂ ਜੀ, ਇਹ ਤਾਂ ਪੰਦਰਾਂ ਪਿੰਡ ਪੈਂਦੇ ਜੀ ਇੱਥੇ ਕਰੀਬ ਕਰੀਬ।
ਪੰਦਰਾਂ ਪਿੰਡਾਂ ਨੂੰ।
ਹਾਂਜੀ, ਜੇ ਅਸੀਂ ਨਾਂ ਵੀ ਲੈਣ ਜਾਈਏ ਤਾਂ ਬਹੁਤ ਲੰਬਾ ਸਮਾਂ ਲੱਗਦਾ, ਕਿਉਂਕਿ
ਸਰਕਾਰ ਤੱਕ ਕਦੀ ਪਹੁੰਚ ਕੀਤੀ ਸੀ ਇਸ ਤੋਂ ਪਹਿਲਾਂ? ਸਰਕਾਰ ਨੇ ਕੋਈ ਸੁਣਵਾਈ ਕੀਤੀ ਤੁਹਾਡੀ?
ਨਹੀਂ ਜੀ, ਅੱਗੇ ਪਹੁੰਚ ਤਾਂ ਅਸੀਂ ਬਹੁਤ ਕਰਦੇ ਰਹੇ ਜੀ, ਪਹੁੰਚ ਤੇ ਨਹੀਂ ਸਰਕਾਰ ਨੇ ਤੇ ਕਦੀ ਨਹੀਂ ਸੁਣਿਆ ਨਹੀਂ ਕਦੀ। ਇੱਦਾਂ ਵੀ ਖਰਚੇ ਦਾ ਹਿਸਾਬ ਤਾਂ ਹੁਣ ਕਾਪੀਆਂ ਦੇ ਵਿੱਚੋਂ ਲੱਗੂਗਾ ਸਾਰਾ। ਬਾਕੀ ਇਹ ਆ ਵੀ ਮਸ਼ੀਨਾਂ ਰਾਣਾ ਸਾਹਿਬ ਦੀਆਂ ਸਾਰੀਆਂ ਜਿੰਨੀਆਂ ਵੀ ਚੱਲੀਆਂ, ਪਹਿਲਾਂ ਤੇਲ ਵੀ ਉਹਨਾਂ ਦਾ ਚੱਲਿਆ, ਫਿਰ ਸੰਗਤਾਂ ਨੇ ਜਿਹੜਾ ਵਾ ਉਹ ਮਤਲਬ ਏਕੜ ਦੇ ਹਿਸਾਬ ਨਾਲ, ਜੇ ਕੋਈ ਮਾੜਾ ਵਾ ਉਹਨੇ ਉਸ ਹਿਸਾਬ ਨਾਲ ਦਿੱਤੇ ਆ, ਤਗੜੇ ਨੇ ਉਹ, ਮਤਲਬ ਇਹਦਾ ਕੋਈ ਹਿਸਾਬ ਨਹੀਂ ਸਾਡੇ ਕੋਲ ਇੰਨਾ ਹੋਊਗਾ ਕਿੰਨਾ ਕੁ ਤੇਲ ਇੱਥੇ ਲੱਗ ਗਿਆ। ਇਹ ਕਾਪੀਆਂ ਦੇ ਵਿੱਚੋਂ ਅਸੀਂ ਵੇਖ ਕੇ ਦੱਸ ਸਕਦੇ ਹੁਣ ਤਾਂ।
ਜਿਹੜਾ ਬੰਨ ਬਣਾਇਆ ਗਿਆ, ਕਿੰਨੇ ਕਿਲੋਮੀਟਰ ਦਾ ਬੰਨ ਹੈ ਤੇ ਕੀ ਫਾਇਦਾ ਹੋਵੇਗਾ?
ਮੇਰੇ ਸਾਥੀ ਨੇ ਅੱਗੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਆ। ਇਹ ਪੂਰਾ ਛੇ ਕਿਲੋਮੀਟਰ ਬੰਨ੍ਹ। ਇਹਦੇ ਨਾਲ ਲਗਭਗ ਢਾਈ ਹਜ਼ਾਰ ਏਕੜ ਰਕਬਾ ਉਹ ਹੜ੍ਹ ਮੁਕਤ ਹੋਇਆ। ਪਿਛਲੇ ਸਾਲ ਇਹ ਸਾਰੇ ਦਾ ਸਾਰਾ ਰਕਬਾ ਜਿਹੜਾ ਉਹ ਬਰਬਾਦ ਹੋ ਗਿਆ ਸੀ, ਇੱਕ ਵੀ ਦਾਣਾ ਜ਼ਿਮੀਂਦਾਰ ਦੇ ਪੱਲੇ ਨਹੀਂ ਸੀ ਪਿਆ। ਤੇ ਸਾਡੀ ਸਾਰੀ ਆਰਥਿਕਤਾ ਜ਼ਿਮੀਂਦਾਰ ਦੀ ਆਪਣੀ ਫਸਲ ਤੇ ਨਿਰਭਰ ਆ। ਜਿਹੜੇ ਪਿਛਲੇ ਸਾਲ ਇਸ ਏਰੀਏ ਦੀਆਂ ਫਸਲਾਂ ਮਾਰੀਆਂ ਗਈਆਂ, ਉਹ ਜ਼ਿਮੀਂਦਾਰ ਬਹੁਤ ਪਿੱਛੇ ਪੈ ਗਏ, ਉਹਨਾਂ ਦੇ ਵਿਆਹਾਂ ਦੇ ਕਾਰਜ ਪਿੱਛੇ ਪੈ ਗਏ, ਹੋਰ ਸਾਰੇ ਕਾਰਜ ਪਿੱਛੇ ਪੈ ਗਏ। ਇਹ ਸਾਰੇ ਇਲਾਕੇ ਨੇ ਇਕੱਠੇ ਹੋ ਕੇ ਇੱਕ ਉਪਰਾਲਾ ਕੀਤਾ ਵੀ ਆਪਾਂ ਆਪਣੀਆਂ ਫਸਲਾਂ ਨੂੰ ਬਣਾਉਣ ਵਾਸਤੇ ਇੱਥੇ ਕੋਈ ਬੰਨ੍ਹ ਬਣਾਈਏ, ਇਹਨਾਂ ਫਸਲਾਂ ਦਾ ਕੋਈ ਬੰਨ੍ਹ ਬੰਨੀਏ, ਪਰ ਸਾਡੀ ਕਿਤੇ ਵੀ ਕੋਈ ਸੁਣਵਾਈ ਨਹੀਂ ਸੀ ਹੋ ਰਹੀ। ਸਰਕਾਰ ਦੇ ਤੌਰ ਤੇ ਤਾਂ ਬਿਲਕੁਲ ਮੇਰਾ ਖਿਆਲ ਉਹ ਕੋਈ ਕੋਸ਼ਿਸ਼ ਮਨਫੀ ਸੀਗੀ। ਫਿਰ ਅਸੀਂ ਮਾਨਯੋਗ ਰਾਣਾ ਇੰਦਰ ਪ੍ਰਤਾਪ ਸਿੰਘ ਜੀ, ਉਹਨਾਂ ਨੂੰ ਅਸੀਂ ਅਪੀਲ ਕੀਤੀ। ਅਸੀਂ ਉਦੋਂ ਰੁੜ੍ਹਦੇ ਜਾ ਰਹੇ ਸੀ, ਸਾਡੀਆਂ ਜ਼ਮੀਨਾਂ ਵੱਲ ਨੂੰ ਦਰਿਆ ਦਾ ਰੁਖ ਹੋ ਰਿਹਾ ਸੀ, ਬੜੇ ਅਸੀਂ ਚਿੰਤਤ ਸੀ। ਅਸੀਂ ਇਹਨਾਂ ਨੂੰ ਅੰਮ੍ਰਿਤਪੁਰ ਜਾ ਕੇ ਬੇਨਤੀ ਕੀਤੀ ਕਿ ਸਾਨੂੰ ਬਚਾਓ। ਇਹ ਉਸੇ ਵੇਲੇ ਫੌਰਨ ਇਹਨਾਂ ਨੇ ਮਸ਼ੀਨਰੀ ਭੇਜ ਦਿੱਤੀ, ਸਾਰਾ ਆਪ ਵੀ ਆਏ। ਉੱਦਣ ਤੋਂ ਹੀ ਸਾਨੂੰ ਇਹ ਯਕੀਨ ਹੋ ਗਿਆ ਕਿ ਸਾਡਾ ਹੁਣ ਫਸਲਾਂ ਦਾ ਬਚਾਅ ਹੋ ਜਾਏਗਾ।
ਸਾਰਿਆਂ ਨੇ ਉਪਰਾਲਾ ਕੀਤਾ, ਜਿੰਨੇ ਵੀ ਜ਼ਿਮੀਂਦਾਰ ਸਨ ਇਹਨਾਂ ਨੇ ਲਗਭਗ ਪੰਜ ਹਜ਼ਾਰ ਰੁਪਈਆ ਪ੍ਰਤੀ ਏਕੜ ਮਾਇਆ ਇਕੱਠੀ ਕੀਤੀ। ਬਹੁਤ ਵੱਡਾ ਯੋਗਦਾਨ ਮਾਨਯੋਗ ਰਾਣਾ ਇੰਦਰ ਪ੍ਰਤਾਪ ਸਿੰਘ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ ਇਹਨਾਂ ਦਾ ਰਿਹਾ ਹੈ। ਇਹਨਾਂ ਦੀ ਰਹਿਨੁਮਾਈ ਦੇ ਨਾਲ ਹੀ ਇਹ ਸਾਰਾ ਕਾਰਜ ਹੋ ਸਕਿਆ ਹੈ, ਨਹੀਂ ਤਾਂ ਬਿਲਕੁਲ ਕਿਸੇ ਨੂੰ ਯਕੀਨ ਨਹੀਂ ਸੀਗਾ। ਅਸੀਂ ਸੁਪਨੇ ਵਿੱਚ ਵੀ ਕਦੀ ਨਹੀਂ ਸੋਚਿਆ ਕਿ ਇਸ ਤਰ੍ਹਾਂ ਇਹ ਬੰਨ ਬੱਝ ਸਕੇਗਾ, ਪਰ ਇਹ ਇੱਕ ਤਾਂ ਗੁਰੂ ਰਾਮ ਅਮਰਦਾਸ ਮਹਾਰਾਜ ਦਾ ਇਹ ਬਹੁਤ ਵੱਡਾ ਉਹਨਾਂ ਦਾ ਸਾਡੇ ਸਿਰ ਤੇ ਹੱਥ ਹੈ। ਅਸੀਂ ਨਾਂ ਵੀ ਇਸ ਦਾ ਗੁਰੂ ਅਮਰਦਾਸ ਐਡਵਾਂਸ ਬੰਨ ਇਸੇ ਕਰਕੇ ਰੱਖਿਆ ਕਿ ਉਹਨਾਂ ਦੀ ਕਿਰਪਾ ਦੇ ਨਾਲ ਇਹ ਹੋਇਆ। ਉਹਨਾਂ ਦਾ ਸਾਡੇ ਸਿਰ ਤੇ ਹੱਥ ਸੀ। ਇਹਨਾਂ ਦੋਵਾਂ ਹੀ ਬਹੁਤ ਵੱਡੇ ਸਾਡੇ ਲੀਡਰਾਂ ਦਾ ਸਾਡੇ ਨਾਲ ਸਹਿਯੋਗ ਸੀ, ਜਿਹਦਾ ਕਰਕੇ ਇਹ ਸਾਰਾ ਕਾਰਜ ਸੰਪੂਰਨ ਹੋ ਸਕਿਆ ਹੈ। ਅੱਜ ਮੈਂ ਜਿਹੜੀ ਗੱਲ ਇੱਕ ਵਿਲੱਖਣ ਦੇਖੀ ਹੈ ਉਹ ਇਹ ਆ ਕਿ ਇਕੱਤੀ ਵੀ ਮੈਂ ਜਿੰਨੀ ਕੁ ਮੇਰੀ ਸੁਰਤ ਹੋਈ ਆ ਜਦੋਂ ਕਦੀ, ਸਿਰਫ ਸਰਦਾਰ ਆਤਮਾ ਸਿੰਘ ਜੀ ਤੋਂ ਬਾਅਦ ਇਹ ਮੈਂ ਪਹਿਲੀ ਵਾਰੀ ਦੇਖਿਆ ਕੋਈ ਜ਼ਮੀਨ ਦੇ ਨਾਲ ਜੁੜਿਆ ਹੋਇਆ ਲੀਡਰ, ਜਿਹੜਾ ਸੱਚੀ ਮੁੱਚੀ ਹੀ ਲੋਕਾਂ ਦਾ ਲੀਡਰ ਹੈ, ਜਿਹੜਾ ਲੋਕਾਂ ਵਾਂਗ ਹੀ ਵਿਚਰਦਾ ਹੈ। ਅੱਜ ਤੱਕ ਕਿਤੇ ਨਹੀਂ ਹੋਇਆ ਕੋਈ ਲੀਡਰ ਉਹ ਟਰੈਕਟਰ ਤੇ ਚੜ੍ਹ ਕੇ ਇਸ ਤਰ੍ਹਾਂ ਉਹ ਕੋਈ ਵਿਜ਼ਿਟ ਕਰਦਾ ਹੋਵੇ, ਉਹ ਇੰਨਾ ਵਿਖੜੇ ਥਾਵਾਂ ਥਾਣੀ ਲੰਘ ਰਿਹਾ ਹੋਵੇ। ਇਹ ਪਹਿਲੀ ਵਾਰੀ ਹੋਇਆ। ਮੇਰਾ ਖਿਆਲ ਸ਼ਾਇਦ ਪੋਲੀਟੀਕਲ ਲਾਈਨ ਦੇ ਵਿੱਚ ਤਾਂ ਇਹ ਪਹਿਲੀ ਵਾਰੀ ਹੋਵੇਗਾ। ਮੈਂ ਇਸ ਕਰਕੇ ਇਹਨਾਂ ਦੋਵੇਂ ਸਾਡੇ ਜਿਹੜੇ ਸਾਡੇ ਰਹਿਬਰ ਹਨ, ਮੈਂ ਉਹਨਾਂ ਦਾ ਬਹੁਤ ਬਹੁਤ ਸਾਰੇ ਜ਼ਿਮੀਂਦਾਰਾਂ ਵੱਲੋਂ ਧੰਨਵਾਦ ਕਰਦਾ।
ਅੱਜ ਪਿੰਡ ਬਾਜੇ ਤੋਂ ਲੈ ਕੇ ਜਿੱਥੇ ਤੀ ਨੈਸ਼ਨਲ ਹਾਈਵੇ ਲੰਘਦਾ, ਇਹ ਛੇ ਕਿਲੋਮੀਟਰ ਦਾ ਅੰਦਾਜ਼ਨ ਏਰੀਆ, ਜਿਹਦੇ ਵਿੱਚ ਹਰ ਸਾਲ ਜਦੋਂ ਫਸਲਾਂ ਪੱਕੀਆਂ ਹੁੰਦੀਆਂ ਸੀ ਤੇ ਖਵਾਜੇ ਦਾ ਜ਼ੋਰ ਪੈ ਜਾਂਦਾ ਸੀ ਤੇ ਫਸਲਾਂ ਨੂੰ ਬਹੁਤ ਭਾਰੀ ਨੁਕਸਾਨ ਸੀ। ਮੈਨੂੰ ਚੇਤੇ ਹੈ ਪਿਛਲੇ ਤੋਂ ਪਿਛਲੇ ਸਾਲ ਲੋਕਾਂ ਦੇ ਝੋਨੇ ਪੱਕੇ ਹੋਏ ਸੀ ਤੇ ਪਾਣੀ ਦਾਣਿਆਂ 'ਤੇ ਆ ਚੱਲਿਆ। ਸੋ ਜਦੋਂ ਫਸਲਾਂ ਪੱਕੀਆਂ ਹੁੰਦੀਆਂ ਸੀ, ਇਲਾਕੇ ਦੇ ਜ਼ਿਮੀਂਦਾਰਾਂ ਨੂੰ ਬਹੁਤ ਚਿੰਤਾ ਹੁੰਦੀ ਸੀ ਵੀ ਸਾਡੀ ਫਸਲ ਵੱਢੀ ਵੀ ਜਾਣੀ ਹੈ, ਤੇ ਗੁਰੂ ਸਾਹਿਬ ਦੀ ਕਿਰਪਾ ਨਾਲ, ਗੁਰੂ ਅਮਰਦਾਸ ਜੀ ਦੀ ਕਿਰਪਾ ਦੇ ਨਾਲ ਤੇ ਇਲਾਕੇ ਦੇ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਅੱਜ ਇਹ ਛੇ ਕਿਲੋਮੀਟਰ ਦਾ ਬੰਨ੍ਹ ਬੰਨਿਆ ਗਿਆ, ਜਿਹਦੇ ਨਾਲ ਤਿੰਨ ਹਜ਼ਾਰ ਏਕੜ ਜ਼ਮੀਨ ਦਾ ਬਚਾਅ ਹੋ ਗਿਆ, ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਇਹਦੇ ਖਵਾਜੇ ਦੇ ਚੜ੍ਹਨ ਨਾਲ, ਪਾਣੀ ਚੜ੍ਹਨ ਨਾਲ ਸਾਡੇ ਇਹਨਾਂ ਪਿੰਡਾਂ ਦੇ ਵਿੱਚ ਫਸਲਾਂ ਦਾ ਨੁਕਸਾਨ ਨਾ ਹੋ ਸਕੇ। ਤੇ ਹੁਣ ਇਹਦੇ ਨਾਲ ਨਾਲ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਤੇ ਬਚਾਉਣ ਵਾਸਤੇ ਸਟੱਡ ਵੀ ਲਵਾਏ ਗਏ ਆ, ਦੋ ਸਟੱਡ ਲੱਗ ਚੁੱਕੇ ਤੇ ਤਿੰਨ ਚਾਰ ਪੰਜ ਜਿੰਨਿਆਂ ਦੀ ਲੋੜ ਹੋਊਗੀ ਉਹ ਸਟੱਡ ਹੋਰ ਅਗਲੇ ਰੇਨੀ ਸੀਜ਼ਨ ਤੋਂ ਪਹਿਲਾਂ ਪਹਿਲਾਂ ਲੱਗ ਜਾਣਗੇ। ਇਹਦੇ ਨਾਲ ਨਾਲ ਐਨ ਐਚ ਏ ਆਈ ਜਿਹੜਾ ਹਾਈਵੇ ਬਣਾ ਰਹੀ ਆ ਕੰਪਨੀ, ਐਨ ਐਚ ਏ ਆਈ ਦੇ ਨਾਲ ਗੱਲ ਕਰਕੇ ਹਾਈਵੇ ਜਿੱਥੋਂ ਲੰਘ ਰਿਹਾ ਉਹਦੇ ਤੋਂ ਖੱਬੇ ਸੱਜੇ ਦੋ ਕਿਲੋਮੀਟਰ ਕਰੀਏ, ਢਾਈ ਕਰੀਏ, ਵੱਧ ਤੋਂ ਵੱਧ ਕੋਸ਼ਿਸ਼ ਕਰਾਵਾਂਗੇ ਕਿ ਇਹਨੂੰ ਇਹਦੀਆਂ ਸਾਈਡਾਂ ਪੱਕੀਆਂ ਕਰਾ ਦਿੱਤੀਆਂ ਜਾਣ, ਤਾਂ ਕਿ ਆਉਣ ਵਾਲੇ ਸਮੇਂ 'ਚ ਕਦੇ ਵੀ ਇੱਥੇ ਪਾਣੀ ਦਾ ਜ਼ੋਰ ਪਵੇ ਤੇ ਸਾਡਾ ਨੁਕਸਾਨ ਨਾ ਹੋਵੇ। ਸੋ ਗੁਰੂ ਸਾਹਿਬ ਦੀ ਕਿਰਪਾ, ਅੱਜ ਮੈਂ ਸਾਰੇ ਇਲਾਕੇ ਦੇ ਸਮੂਹ ਸੰਗਤ, ਸਰਦਾਰ ਹੁਕਮ ਸਿੰਘ ਜੀ, ਸਰਦਾਰ ਰੇਸ਼ਮ ਸਿੰਘ ਜੀ ਤੇ ਇਹਨਾਂ ਦੀ ਸਾਰੀ ਟੀਮ, ਜਿਹਨੇ ਅੱਗੇ ਹੋ ਕੇ ਜ਼ਿੰਮੇਵਾਰੀ ਆਪਦੀ ਸਮਝ ਕੇ ਇਸ ਬੰਨ ਨੂੰ ਸਿਰੇ ਚਾੜ੍ਹਿਆ। ਵੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਜ਼ਮੀਨ ਤਾਂ ਕੋਈ ਇੱਕ ਇੰਚ ਨਹੀਂ ਛੱਡਦਾ, ਤੇ ਛੇ ਕਿਲੋਮੀਟਰ ਜ਼ਮੀਨ ਦੇ ਵਿੱਚ ਬੰਨ ਬਣਾ ਲੈਣਾ ਇਹ ਮਾਲਕ ਦੀ ਹੀ ਕਿਰਪਾ, ਕਿਸੇ ਨੇ ਮਨਾ ਨਹੀਂ ਕੀਤਾ।
ਇਹ ਸੰਗਤ ਦੀ ਜ਼ਮੀਨ ਸੀ?
ਇਹ ਸਾਰੀ ਸੰਗਤ ਦੀ ਜ਼ਮੀਨ ਆ, ਸੰਗਤ ਦੀ ਜ਼ਮੀਨ ਹੈ। ਲੋਕਾਂ ਨੇ ਆਪਦੀਆਂ ਜ਼ਮੀਨਾਂ ਛੱਡ ਕੇ ਉਹਦੇ ਵਿੱਚ ਬਣ- ਬੰਨ ਬਣਾਇਆ ਤਾਂ ਕਿ ਉਹਨਾਂ ਦੀ ਦਸ ਪੈਸੇ ਬ- ਜ਼ਮੀਨ ਖਰਾਬ ਵੀ ਹੋਈ ਤੇ ਨੱਬੇ ਪੈਸੇ ਬਚ। ਸੋ ਸਾਰੇ ਇਲਾਕੇ ਨੂੰ ਮੈਂ ਅੱਜ ਬਹੁਤ ਬਹੁਤ ਵਧਾਈ ਦਿੰਦਾ ਤੇ ਮਾਲਕ ਅੱਗੇ ਅਰਦਾਸ ਕਰਦਾ ਕਿ ਸਾਨੂੰ ਹੜ੍ਹਾਂ ਤੋਂ ਬਚਾ ਕੇ।